ਕੋਈ ਹੋਵੇ ਜੀ ਤੁਹਾਡਾ ਕੋਈ ਮਦਦ ਸਵੇਰੇ ਦਫਤਰ ਆਇਓ ਬੈਠ ਕੇ ਗੱਲ ਕਰੋ ਮੈਂ ਆਪਣੀ ਪਛਾਣ ਦੱਸਾਂ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨੋਟ ਦ ਵੇ ਇਨਵੈਸਟੀਗੇਸ਼ਨ ਨੋ ਨੋ ਜੋਰ ਇਜ਼ ਨੋਟ ਦ ਵੇ ਜੋਰ ਇਜ਼ ਥਾਟ ਦ ਯੂ ਆਰ ਟ੍ਰੇਸਪਾਸਿੰਗ ਇਨਟੂ ਮਾਈ ਹਾਊਸ ਯੂ ਆਰ ਟ੍ਰੇਸਪਾਸਿੰਗ ਇਨਟੂ ਮਾਈ ਹਾਊਸ ਥੈਟ ਸੇ ਲੋਕ ਲੋ ਤੁਸੀਂ ਆਏ ਥੋਟ ਬਿਲ ਨਾਲ 1.23 ਜੀ ਪਹਿਲਾਂ ਤੁਸੀਂ ਆਪ ਦੀ ਇੰਟਰੋਡਕਸ਼ਨ ਤੋਂ ਤੂੰ ਵੀਡੀਓ ਬਣਾ ਕੇ ਪੀਟੀਸੀ ਵਾਲੇ ਨੂੰ ਬੁਲਾ ਸਕਦਾ ਉਹਨਾਂ ਨੂੰ ਬੁਲਾਓ ਸਾਰੇ ਚੈਲਨਾਂ ਨੂੰ ਬੁਲਾ ਲਓ ਜੀ ਸਾਰੇ ਚੈਲਨਾਂ ਨੂੰ ਬੁਲਾ ਲਓ ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਜੀ ਯੂ ਦੋ ਇੱਕ ਮੈਂ ਗੱਲ ਦੱਸਾਂ ਜੀ ਦੋ ਕਮੈਂਟ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਦੀ ਪਛਾਣ ਮੈਨੂੰ ਪਛਾਣ ਬੋਲ ਮੈਨੂੰ ਲੋਸ ਮੇਰੇ ਨਾਲ ਆਇਆ ਹੋਇਆ ਯੂ ਸੀ ਉਦੋਂ ਟੋਟਾ ਕਿ ਕੰਮ ਲੈਸਨ ਯੂਨੀਵਰਸਿਟੀ ਯੂ ਹੂ ਆਰ ਯੂ ਟੈਲ ਮੀ ਆਂਟ੍ਰੋਡਕਸ਼ਨ ਭਾਈ ਆ ਤੁਸੀਂ ਵਰਤੀ ਚੇਵੀ ਕਲਾਈਂਟ ਸੌਰਦੇ ਬਿਜ਼ਨਸ ਵੀਰੂ ਕੀ ਆਲੋਕ ਅਲੈਕੁਮ ਅਸਸਲਾਮ ਹਾਂ ਡੀਐਸਪੀ ਇਨ ਦ ਪਰਸਨ ਜੋ ਮੈਂ ਅੰਦਰ ਆਏ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਲ ਕਰਿਆ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਦਰਸ ਚ ਆ ਕੇ ਕੋਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਉਸ ਪਤਾ ਸੀ 10 ਬਜੇ ਨਹੀਂ ਦੱਸੋ ਨਾ ਤੁਸੀਂ ਤਾਂ ਗੱਲ ਹੀ ਨਹੀਂ ਰਹੀ ਤੇ ਧੱਕੇ ਤੇ ਹੋਣੇ ਆਖੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੇ ਕਹਿੰਦੇ ਯੂ ਹੈ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਮੁਸਫਿਰ ਪਾਈ ਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਜੀ ਤੁਸੀਂ ਮੇਰੀ ਗੱਲ ਠੱਕੇ ਨਾਲ ਦਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਥੋੜੇ ਨਾਲ ਦੱਸਿਓ ਮੜਾ ਜੀ ਇੱਥੇ ਕੀ ਕਰ ਰਹੇ ਜੀ ਧੰਗਾ ਕਰ ਰਹੇ ਹੋ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋ ਪ੍ਰਿੰਟ ਕਰੋਗੇ ਤੁਸੀਂ ਬੈਹ ਬੈਠੋ ਕਿੰਬੇ ਨਹੀਂ ਗੱਲ ਸੁਣਨੀ ਮੇਰੀ ਇਹ ਤੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਹੋ ਤੁਸੀਂ ਆਪ ਸਭ ਕੁਝ ਰਿਕਾਰਡ ਹੋਊਗੀ ਕੈਮਰੇ ਵਿੱਚ ਅਸੀਂ ਆਪ ਨੂੰ ਐਡਵੋਕੇਟ ਨੇ ਐਡਵੋਕੇਟ ਤੋਂ ਸਭ ਰਿਕਾਰਡ ਹੋ ਤੁਸੀਂ ਕੋਈ ਇੱਕ ਦੋ ਬੰਦੇ ਧਰ ਦੇ ਰੱਖਣ ਓਰ ਖੁੱਲ ਸਭ ਰਿਕਾਰਡ ਹੋ ਤੁਹਾਡਾ ਵੀ ਸਕਿਉਰਿਟੀ ਫਰੇਟਸ ਹੈ ਨਾ ਸਾਰੀਆਂ ਜਿੱਤ ਹੈ ਨਾ ਨਾ ਤੈ ਟ੍ਰੈਕ ਇਹਦਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਲੈ ਮੇਰਾ ਵੀ ਇੱਥੇ ਫੋਟੋ ਖਾ ਇੱਥੇ ਬਣਾਓ ਇਹਨੂੰ ਬਣਾ ਸਾਰੀ ਪ੍ਰਾਪਰਟੀ ਕੀ ਆ ਜਿ ਵਿਗੜ ਕੌਣ ਦੇ ਖਾਵੇ ਨਾ ਕੋਈ ਦਲਤ ਤੁਸੀਂ ਜਿਹੜਾ ਵਿਗੜ ਪਾ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਵੱਜੀ ਨਹੀਂ ਤੁਹਾਡੇ ਚ ਆਹ ਕੌਣ ਦੀ ਊ ਸੀ ਸਰਮੈਂਟ ਇੰਸਪੈਕਟਰ ਤੁਹਾਡੀ ਵਰਦੀ ਕਿੱਥੇ ਜੀ ਬਿਜ਼ਨਸ ਅਲੈਡੀ ਵਰਦੀ ਨੇ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਪਲੀਜ਼ ਠੀਕ ਆ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਬਿਚੇ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਗਰ ਟੁੱਟੇ ਮੇਰੇ ਅੱਗੇ ਆਈ ਫੋਨ ਹੈ ਮੈਂ ਡੀਐਸਪੀ ਜੀ ਨਾਲ ਸਾਹ ਦੇ ਸਾਰਾ ਅੱਛਾ ਜੀ ਇੱਦਾਂ ਜੀ ਚਲੋ ਬਹੁਤ ਹੋ ਗਿਆ ਸਰਦਾ ਸਰਦਾ ਜੀ ਤੁਸੀਂ ਦੱਸੋ ਤੁਸੀਂ ਹੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਦੀ ਬੈਠੋ ਸਰ ਮੇਰੇ ਘਰ ਆਏ ਆ ਜੀ ਮੇਰੇ ਘਰ ਆਏ ਆ ਜੀ ਨਾ ਕੋਈ ਫੋਟੋ ਨਹੀਂ ਸਰ ਪਲੀਜ਼ ਕੋਪਰੈਂਟ ਯੂ ਆਰ ਨਾਟ ਕੋਆਪਰੇਟਿੰਗ ਸੁਣੋਗੇ ਰੀਲੀਸ ਕਾਉਂਟ ਪਲੀਜ਼ ਕਾਉਂਟ ਵੀ ਨਾਟ ਇਨ ਪਬਲਿਕ ਵਾਈ ਨਾਟ ਇਨਵੈਸਟੀਗੇਸ਼ਨ ਦੇ ਆਰ ਮਾਈਟ ਬੀ ਪੀਪਲ ਜੇ ਇਸ ਨਾਲ ਕੀ ਮਸਲੇ ਕਿਉਂ ਨਾ ਮੈਂ ਨਾ ਆਮ ਸੌਰੀ ਤੁਹਾਨੂੰ ਜਰਾ ਤੁਹਾਡਾ ਕੋਈ ਜਾਤ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਫਿਰ ਮੇਰੇ ਨਾਲ ਕੀ ਕਰਦੇ ਹੋ ਪੇ ਕਿਛੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ ਤਾ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਾ ਤਾਂ ਮੇਰੇ ਕੋਲ ਵੀਡੀਓ ਨੂੰ ਸਾਰੇ ਦੇਖ ਰਹੇ ਹੋ ਬਹੁਤ ਵਧੀਆ ਗੱਲ ਆ ਵੀਡੀਓ ਲੋਕੀਂ ਲੈ ਕੇ ਗਏ ਤੁਸੀਂ ਬੋਲੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਟ ਇਨ ਫਰੰਟ ਆਫ ਦਾ ਕੈਮਰਾ ਉਸ ਜਿਹੜਾ ਬਹੁਤ ਅਨੁਭਵੀ ਐਡਵੋਕੇਟ ਬਰਨੋਦ ਲਾਲੂ ਉਹਨੂੰ ਸਾਰਾ ਦੱਸਦੇ ਡਾਕਟਰ ਜੁਨੇ ਕੀ ਕਰ ਦਿੰਦੇ ਤੁਸੀਂ ਬਹਿ ਕੇ ਜਾਓ ਮੈਂ ਬੈਠਦਾ ਬਰਾਬਰ ਕੋਈ ਪੰਗ ਨਹੀਂ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚਦਰਸ ਕੀ ਕਰੀ ਪਰ ਮਾਲਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਕਿ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਰਗਰਮ ਮੈਂ ਜਾਬ ਤੇ ਜਵਾਬ ਦੇ ਸਰਨੇ ਜਾਬ ਤੇ ਜਵਾਬ ਤੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਇਹ ਜਾਬ ਤੇ ਜਿਹ ਹੁੰਦੇ ਨਾ ਤੁਸੀਂ ਕਹਿੰਦੇ ਸੁਣ ਲਓ ਸੁਣ ਲਓ ਸੁਣ ਲਓ ਜੇ ਜਾਬ ਤੇ ਜਿਹ ਹੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਦੇ ਨਾਮ ਸਰ ਸਿਕਿਉਰਟੀ ਨੂੰ ਨਾਮ ਨੂੰ ਕਰਾ ਕੇ ਉਹਨੂੰ ਨਾਂ ਲੈ ਕੇ ਆ ਕਿ ਨੂੰ ਚਾ ਕਿ ਨੂੰ ਨੋਟ ਕਰਾ ਦਿਖਾ ਦੇ ਕਿ ਨੂੰ ਨੋਟ ਕਰਾ ਤੁਹਾਡੀ ਸਿਕਿਉਰਟੀ ਨੂੰ ਕੀ ਥੱਲੇ ਸੀ ਵੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਵਾਲਿਆਂ ਨੂੰ ਉੱਤੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਸਾਬ ਉੱਪਰ ਬੈਠਾ ਹਾਂ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਬਕਰ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈਂਗ ਟੂ ਬ੍ਰੇਕ ਓਪਨ ਮਾਈ ਡੋਰ ਵਿਜੇਪੁਰ ਇੱਥੇ ਕੀ ਹੈ ਦੂਜੀ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਮੇਰੇ ਕੋਲ ਨਹੀਂ ਸਿਰ ਮੈਂ ਬੈਠੋ ਆਰਾਮ ਮੈਨੂੰ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਉੱਥੋਂ ਦੇ ਖੜੀ ਹੋ ਜਾਓ ਤੁਸੀਂ ਤਾਂ ਐਵੇਂ ਘਬਰਾ ਕੇ ਜਾਦਾ ਹੋ ਬੈਠੋ ਕੁਝ ਨਹੀਂ ਹੋ ਰਿਹਾ